ਸਤਿ ਸ੍ਰੀ ਅਕਾਲ ਜੀ ਸਾਰੇ, ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਵਿੱਚ ਇਹ ਆ ਕਿ ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ ਆ। ਸੋ ਕੰਮ ਦੇ ਨਾਲ ਨਾਲ ਮੈਨੂੰ ਗਾਰਡਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਹੋਰਨਾਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਮੈਂ ਗਾਰਡਨ ਦੀ ਜ਼ਿੰਮੇਵਾਰੀ ਵੀ ਕਾਫੀ ਵਧੀਆ ਤਰੀਕੇ ਨਾਲ ਨਿਭਾਉਂਦੀ ਆ ਤੇ ਮੇਰਾ ਗਾਰਡਨ ਵੀ ਕਾਫੀ ਹੈਲਥੀ ਆ। ਸੋ ਮੈਂ ਕੁਝ ਪਲਾਂਟਸ ਤੇ ਖੁਦ ਤਿਆਰ ਕੀਤੇ ਆ। ਇੱਕ ਪਲਾਂਟਸ ਤੋਂ ਤੇ ਮੈਂ ਕਈ ਕਾਫੀ ਪਲਾਂਟਸ ਤਿਆਰ ਕੀਤੇ ਆ ਤੇ ਕੁਝ ਮੈਂ ਜੋ ਵੀ ਪੌਦੇ ਆ ਮੈਂ ਨਰਸਰੀ ਚੋਂ ਲਿਆਉਂਦੀ ਆ। ਸੋ ਵੇਖਦੇ ਹਾਂ, ਕਰਦੇ ਹਾਂ ਅੱਜ ਦੀ ਗਾਰਡਨ ਦੀ ਸੈਰ, ਜੋ ਐਂਡ ਤੱਕ ਵੀਡੀਓ ਨਾਲ ਜ਼ਰੂਰ ਬਣੇ ਰਹੋ। ਸੋ ਕਰਦੇ ਹਾਂ ਗਾਰਡਨ ਦੀ ਸੈਰ। ਸਾਡਾ ਹਵੇਲੀ ਦਾ ਗੇਟ ਹੈ, ਇਹਦੇ ਨਾਲ ਹੀ ਇਹ ਕੁਝ ਪਲਾਂਟਸ ਮੈਂ ਲਾਏ ਹੋਏ ਆ। ਇਹ ਮੇਰਾ ਛੋਟਾ ਜਿਹਾ ਅਮਰੂਦ ਦਾ ਪੌਦਾ ਆ, ਇਹਨੂੰ ਕਾਫੀ ਅਮਰੂਦ ਲੱਗੇ ਹੋਏ ਆ। ਅੰਦਰ ਦਾ ਗੇਟ ਆ। ਸੀ ਇਹ ਸੋਕੇ ਦੇ ਪੌਦੇ ਲਗਾਏ ਹੋਏ ਆ ਮੈਂ। ਲੂਚਿਆਂ ਦਾ ਲਾਇਆ ਹੋਇਆ ਪੌਦਾ ਉੱਪਰ ਬਨੇਰੇ ਤੇ ਵੀ, ਵਲਗਣ ਦੇ ਉੱਪਰ। ਸੋ ਇਹ ਹੈਗਾ ਸਾਡਾ ਟਰੇਸ ਗਾਰਡਨ। ਹਰ ਤਰ੍ਹਾਂ ਦਾ ਪੌਦਾ ਲਗਾਇਆ ਹੋਇਆ ਆ। ਸੋ ਤੁਸੀਂ ਵੇਖ ਸਕਦੇ ਜੀ, ਕੁਝ ਮੈਂ ਨਰਸਰੀ ਚੋਂ ਲਿਆਂਦੇ ਆ, ਕੁਝ ਖੁਦ ਹੀ ਤਿਆਰ ਕੀਤੇ ਹੋਏ ਆ। ਇਹ ਹੈਗਾ ਸਾਡਾ ਝੂਲਾ, ਸ਼ਾਮ ਨੂੰ ਇੱਥੇ ਬੈਠ ਜਾਂਦੇ ਬੱਚੇ। ਕੁਝ ਇਸ ਤਰ੍ਹਾਂ ਦੇ ਮੈਂ ਬੋਤਲਾਂ ਤੋਂ ਬਣਾਏ ਹੋਏ ਆ। ਹਾਂਜੀ, ਕੁਝ ਇਸ ਤਰ੍ਹਾਂ ਦੇ ਬਣਾਏ ਹੋਏ ਆ। ਇਹਨਾਂ ਵਿੱਚ ਅਜੇ ਮੈਂ ਪੌਦੇ ਲਗਾਉਣੇ ਆ। ਇਸ ਤਰ੍ਹਾਂ ਮੈਂ ਕਾਫੀ ਬਣਾ ਕੇ ਰੱਖੇ ਆ। ਹਾਂਜੀ, ਕੁਝ ਇੱਥੇ ਲਾਏ ਆ ਮੈਂ। ਇਹ ਮਿਰਚਾਂ ਦੇ ਪੌਦੇ ਆ। ਪਹਿਲਾਂ ਤੇ ਕਾਫੀ ਮਿਰਚਾਂ ਲੱਥਦੀਆਂ ਸੀ, ਹੁਣ ਘੱਟ ਨੇ। ਸੋ ਇਹਦੇ ਵਿੱਚ ਮੈਂ ਧਨੀਆ ਉਗਾਇਆ ਆ, ਅਜੇ ਉੱਗਿਆ ਨਹੀਂ ਆ। ਇਸ ਤਰ੍ਹਾਂ ਇਹਦੇ ਵਿੱਚ ਮੈਂ ਛੋਟੇ ਛੋਟੇ ਬੀਜ ਲਗਾਏ ਸੀ ਮੀਸ਼ੋ ਤੋਂ ਮੰਗਾ ਕੇ ਪੌਦਿਆਂ ਦੇ। ਸੋ ਇਸ ਤਰ੍ਹਾਂ ਮੈਂ ਗਾਰਡਨ ਬਣਾਇਆ। ਇਹ ਨਿੰਬੂ ਦਾ ਪੌਦਾ ਆ, ਕਾਫੀ ਨਿੰਬੂ ਲੱਗੇ ਆ। ਇਹ ਸਿਆਲੀ ਨਿੰਬੂ ਆ ਅਚਾਰ ਵਾਲੇ। ਇਹ ਮੈਂ ਘਰ ਵਿੱਚ ਹੀ ਲਾਇਆ ਹੋਇਆ ਆ ਪੌਦਾ।
ਹਾਂਜੀ, ਇਸ ਤਰ੍ਹਾਂ ਮੈਂ ਗਾਰਡਨ ਦੀ ਸੈਰ ਕਰਾਈ ਤੁਹਾਨੂੰ। ਗਾਰਡਨ ਵਧੀਆ ਲੱਗਿਆ ਹੋਵੇ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਉਂਝ ਮੈਂ ਇਸ ਦੀ ਮੈਨੂੰ ਜ਼ਿਆਦਾ ਦੇਖਭਾਲ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਸੋ ਮੈਂ ਹਫਤੇ ਬਾਅਦ ਚਾਏ ਪੱਤੀ ਥੋੜ੍ਹੀ ਥੋੜ੍ਹੀ, ਜੇ ਤੇ ਚਾਹ 'ਚੋਂ ਪੱਤੀ ਨਿਕਲੀ ਆ ਉਹ, ਨਹੀਂ ਤੇ ਦੋ ਦੋ ਦਾਣੇ ਪਾ ਕੇ, ਗੁਡਾਈ ਕਰਕੇ ਦੋ ਦੋ ਦਾਣੇ ਪਾ ਕੇ ਪੱਤੀ ਦੇ, ਸੋ ਪਾਣੀ ਦੇ ਦਿੰਦੀ ਹਾਂ। ਇਸ ਦੀ ਮੈਨੂੰ ਬਹੁਤ ਜ਼ਿਆਦਾ ਕੇਅਰ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਸੋ ਜਦ ਪੌਦਾ ਚੱਲ ਜਾਏ ਤੇ ਫਿਰ ਮੈਂ ਦੂਜੇ ਦਿਨ ਪਾਣੀ, ਸੋ ਇਸ ਤਰ੍ਹਾਂ ਹੀ ਮੈਂ ਇਸ ਦੀ ਕੇਅਰ ਕਰਨੀ। ਸੋ ਪੌਦੇ ਬਿਲਕੁਲ ਹੈਲਦੀ ਆ, ਵਧੀਆ ਆ ਤੇ ਕਾਫੀ ਫਲਾਵਰ ਵਾਲੇ ਆ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਖਿਆਲ ਰੱਖਿਓ ਆਪਣਾ, ਬਾਏ ਬਾਏ, ਟੇਕ ਕੇਅਰ।